ਢਾਈ ਮਹੀਨਿਆਂ ਦੀ ਗੱਭਣਾ, ਤੀਜਾ ਮਹੀਨਾ ਲੱਗਿਆ ਬਾਈ ਇਹਨੂੰ।
ਠੀਕ ਆ, ਢਾਈ ਮਹੀਨਿਆਂ ਦੀ ਚੈੱਕ ਪਾਸ ਆ, ਚੈੱਕ ਕਰਾਈ।
ਹਾਂਜੀ ਹਾਂਜੀ ਬਈ, ਚੈੱਕ ਪਾਸ ਚੈੱਕ ਕਰਾ ਕੇ।
ਤੇ ਆਰਡਰ ਦੇਖ ਸਕਦੇ ਹੋ, ਆਰਡਰ ਬਹੁਤ ਚੰਗਾ ਇਹਨੇ ਤਿਆਰ ਕਰਿਆ, ਤੁਸੀਂ ਦੇਖ ਸਕਦੇ ਹੋ। ਬਾਕੀ ਹਜੇ ਹਫਤਾ ਪਿਆ ਹੈਗਾ। ਸੋਹਣੀ ਹੈਗੀ, ਚੰਗੀ ਸਮੀ ਬਲੀ ਆ, ਥਣ ਲੇਵੇ ਦੀ ਸਾਫ਼ ਆ ਗਈ, ਨਾੜਾਂ ਨੂੜਾਂ ਚੰਗੀਆਂ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਨਜ਼ਰ ਆਉਂਦੀ। ਤੇ ਬਾਕੀ
ਤੀਹ ਬੱਤੀ ਕਿਲੋ ਦੁੱਧ ਦਿੱਤਾ ਸੀਗਾ ਜੀ।
ਤੀਹ ਤੋਂ ਬੱਤੀ ਲੀਟਰ ਇਹਨੇ ਪਹਿਲੇ ਸੂਏ ਦੁੱਧ ਪਾਇਆ।
ਹਾਂਜੀ ਹਾਂਜੀ।
ਠੀਕ ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੇ ਦੋ ਗਾਈਆਂ ਤੁਹਾਨੂੰ ਆਪਾਂ ਦਿਖਾਵਾਂਗੇ, ਇੱਕ ਤਾਂ ਤੋਕੜ ਗੱਭਣ ਆ ਗਈ, ਚੈੱਕ ਪਾਸ ਆ ਗਈ, ਤੇ ਇੱਕ ਤਾਜੀ ਸੂਣ ਵਾਲੀ ਆ ਗਈ।
ਕਰਿਆ ਜੀ ਮੋਟਰ ਬੰਦ।
ਕੁਛ ਕੁ ਦਿਨ ਰਹਿੰਦੇ ਆ ਇਹਦੇ, ਛੇ ਤੋਂ ਸੱਤ ਦਿਨ। ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਇਧਰ ਪਹਿਲੇ ਨੰਬਰ ਤੇ ਖੜੀ ਆ, ਇਹ ਤੋਕੜ ਗੱਭਣ ਆ ਗਈ। ਇਹ ਦੋ ਗਾਵਾਂ ਤੁਹਾਨੂੰ ਦਿਖਾਵਾਂਗੇ, ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਦੋਵਾਂ ਦੀ, ਤੇ ਤੋਰ ਕੇ ਵੀ ਦਿਖਾਵਾਂਗੇ, ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਜਿਹਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਤੁਸੀਂ ਆਪਦੀ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਕਾਲ ਕਰਕੇ ਪੂਰੀ ਫੁੱਲ ਤਸੱਲੀ ਕਰਕੇ ਇੱਥੇ ਪਹੁੰਚ ਕੇ ਤੁਸੀਂ ਤੇ ਤੁਸੀਂ ਪਸ਼ੂਆਂ ਨੂੰ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਹਾਂ ਤੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਗਾਵਾਂ ਰੱਖੀਆਂ ਹੋਈਆਂ ਬਾਈ ਦੀਆਂ, ਦੁੱਧ ਦਾ ਕੰਮ ਆਗਾ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੇ ਵਿੱਚੋਂ ਹੀ ਦੋ ਗਾਈਆਂ ਵਿਕਾਊ ਕਰੀਆਂ, ਤੇ ਆਜੋ ਡਿਟੇਲ ਲੈ ਕੇ ਦਿੰਦੇ ਆਪਾਂ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੇ ਬਾਈ ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਆਦਮਪੁਰਾ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ,
ਸੈਦੋ ਕੇ ਆਪਣਾ ਨੇੜੇ ਰਹਿ ਜਾਂਦਾ ਇੱਧਰ, ਇੱਧਰ ਸਲਾਦਪੁਰਾ ਰਹਿ ਜਾਂਦਾ ਜੀ।
ਫਲਕੜਾ ਦੀਨਾ ਕਾਂਗੜਾ ਹਨਾ, ਭਦੌੜ ਆਸੇ ਪਾਸੇ ਦੇ ਪਿੰਡ ਰਹਿ ਜਾਂਦੇ ਹੈਗੇ।
ਹਾਂਜੀ ਹਾਂਜੀ, ਭਦੌੜ ਜੀ। ਹਾਂਜੀ ਹਾਂਜੀ, ਆਸੇ ਪਾਸੇ ਦੇ ਪਿੰਡ ਹੈ ਜੀ।
ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਪਹਿਲੇ ਨੰਬਰ ਤੇ ਤੋਕੜ ਗੱਭਣ ਆਪਾਂ ਬੈੜ ਦਿਖਾਉਣੀ ਹੈਗੀ, ਕਿਹੜਾ ਸੂਆ ਇਹ?
ਹਾਂਜੀ ਹਾਂਜੀ। ਇਹ ਤੀਜੇ ਸੂਏ ਵਾਸਤੇ ਗੱਭਣ ਆ ਬਾਈ ਇਹ।
ਦੂਜਾ ਸੂਆ ਸੂਈ ਵੀ ਹੈਗੀ।
ਹਾਂਜੀ, ਦੂਜਾ ਸੂਆ ਸੂਈ ਵੀ ਜੀ।
ਤੇ ਤੀਜੇ ਸੂਏ ਵਾਸਤੇ ਕਿੰਨੇ ਟਾਈਮ ਦੀ ਗੱਭਣ ਆ ਇਹ?
ਇਹ ਜੀ ਹੈਗੀ ਢਾਈ ਮਹੀਨਿਆਂ ਦੀ ਗੱਭਣਾ, ਤੀਜਾ ਮਹੀਨਾ ਲੱਗਿਆ ਬਾਈ ਇਹਨੂੰ।
ਠੀਕ ਆ, ਢਾਈ ਮਹੀਨਿਆਂ ਦੀ ਚੈੱਕ ਪਾਸ ਆ, ਚੈੱਕ ਕਰਾਈ ਵੀ ਆ।
ਹਾਂਜੀ ਹਾਂਜੀ ਬਈ, ਚੈੱਕ ਪਾਸ ਚੈੱਕ ਕਰਾ ਕੇ ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ ਬਾਈ।
ਤੇ ਜੇ ਕਿਸੇ ਨੇ ਲਿਜਾਣੀ ਹੈ ਚੈੱਕ ਕਰਾ ਕੇ, ਠੀਕ ਆ, ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ।
ਹਾਂ ਹਾਂਜੀ ਹਾਂਜੀ ਬਾਈ।
ਠੀਕ ਹੈ। ਤੇ ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਹੋ ਗਏ ਹੋਣਗੇ ਜੀ ਸੂਈ ਨੂੰ ਪੰਜ ਛੇ ਮਹੀਨੇ ਹੋ ਗਏ ਹੋਣਗੇ, ਛੇ ਮਹੀਨੇ।
ਪੰਜ ਛੇ ਮਹੀਨੇ ਹੋ ਗਏ ਹੋਣਗੇ।
ਹਾਂਜੀ, ਗਰਮੀਆਂ ਜੀ ਦੀ ਸੂਈ ਸੀਗੀ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਹੋਊ ਕੰਡੇ ਵਾਲਾ?
ਦੁੱਧ ਹੁਣ ਹੋਊਗਾ ਜੀ ਤੇਰਾਂ ਚੌਦਾਂ ਲੀਟਰ ਹੋਊਗਾ ਜੀ, ਹੋਊਗਾ ਤਾਂ ਪੰਦਰਾਂ, ਆਪਾਂ ਘੱਟ ਹੀ ਦੱਸਦੇ ਆ ਜੀ, ਕਿਉਂ ਅਗਲੇ ਵਧੇ ਜੀ ਅਗਲੇ ਤੋਂ ਆਏ ਤੋਂ ਜੀ।
ਠੀਕ ਆ, ਵੀ ਜਾਣੀ ਜਾਣੀ ਵੀ ਹੋਊਗਾ ਪੰਦਰਾਂ, ਜਾਣੀ ਆਪਾਂ ਤੇਰਾਂ ਚੌਦਾਂ ਦਾ ਦੱਸ ਦਿਆਂਗੇ ਵੀ ਉਹਨਾਂ ਨਿਕਲੇ ਆ ਨਾ।
ਤੇਰਾਂ ਚੌਦਾਂ, ਹਾਂਜੀ ਹਾਂਜੀ ਹਾਂਜੀ, ਨਿਕਲੇ। ਹਾਂਜੀ।
ਠੀਕ ਹੈ। ਤੇ ਤਾਜੀ ਨੇ ਕਿੰਨਾ ਕੁ ਦਿੱਤਾ ਸੀ ਇਹਨੇ?
ਤਾਈ ਨੇ ਦਿੱਤਾ ਸੀਗਾ ਜੀ ਬਾਈ ਤੇਈ ਕਿਲੋ ਦੁੱਧ ਜੀ।
ਬਾਈ ਤੇਈ ਲੀਟਰ ਤਾਜੀ ਨੇ ਇਹਨੇ।
ਗਰਮੀਆਂ ਸੀਗੀਆਂ ਜੀ, ਹੈ ਤਾਂ ਪੱਚੀ ਛੱਬੀ ਕਿਲੋ ਵਾਲੀ ਸੀ।
ਠੀਕ ਹੈ। ਅੱਛਾ, ਗਰਮੀ 'ਚ ਇਹਨਾਂ ਕੱਢਤਾ ਸੀਗਾ।
ਹਾਂਜੀ, ਗਰਮੀ 'ਚ ਕੱਢਤਾ ਸੀਗਾ ਜੀ।
ਠੀਕ ਹੈ। ਤੇ ਬਾਈ ਜਿਹੜਾ ਇਹਦੇ ਸੀਮਨ ਲੱਗਿਆ ਹੈਗਾ, ਕੁਛ ਪਤਾ ਉਹਦਾ ਕਿਹੜਾ ਲੱਗਿਆ ਵਾ?
ਇਹਦੇ ਡੈਨਮਾਰਕ ਦਾ ਪੰਜਾਹ ਜ਼ੀਰੋ ਤਰਵੰਜਾ ਲੱਗਿਆ ਹੋਇਆ ਜੀ।
ਡੈਨਮਾਰਕ ਦਾ ਪੰਜਾਹ ਜ਼ੀਰੋ ਤਰਵੰਜਾ ਬੁੱਲ ਦਾ ਲੱਗਿਆ ਵਾ, ਚੰਗਾ ਬੁੱਲ ਉਹ ਵੀ ਹੈ ਨਾ।
ਤਰਵੰਜਾ, ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਬੋਲ ਜੀ। ਹਾਂਜੀ।
ਠੀਕ ਹੈ। ਤੇ ਆਪਾਂ ਰੇਟ ਕਿੰਨਾ ਰੱਖਦੇ ਆ ਇਹਦਾ?
ਰੇਟ ਇਹਦਾ ਬਈ ਲੈਣ ਦੇਣ ਵਾਲਾ ਪੰਜਾਹ ਹਜ਼ਾਰ ਰੁਪਈਆ ਜੀ, ਉਹ ਮਾਣ ਤਾਣ ਕਰ ਦਿਆਂਗੇ ਜੀ।
ਪੰਜਾਹ ਹਜ਼ਾਰ ਆ। ਠੀਕ ਆ, ਮਾਣ ਤਾਣ ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਹੋ ਜੂਗਾ ਜੀ।
ਠੀਕ ਆ, ਤੇ ਬਾਕੀ ਕਿਵੇਂ ਆ ਚਵਾਈ ਚਬੂਈ ਦੀ?
ਚਵਾਈ ਚਬੂਈ ਦੀ ਪੂਰੀ ਵਧੀਆ ਠੰਡੀ, ਤੁਹਾਨੂੰ ਧਾਰਾ ਮਾਰ ਕੇ ਦਿਖਾ ਦਿੰਦੇ ਆ ਜੀ। ਐ ਕੋਈ ਠੰਡੀ ਠੁੰਡੀ ਪੂਰੀ ਆ, ਕੋਈ ਇਹੋ ਜਿਹੀ ਗੱਲ ਨਹੀਂ ਬਾਤ ਨਹੀਂ।
ਠੀਕ ਆ,
ਦੇਖੋ ਜੀ।
ਠੀਕ ਆ, ਯਾਨੀ ਕਿ ਠੰਡੀ ਪੂਰੀ ਹੈਗੀ।
ਹਾਂਜੀ ਹਾਂਜੀ, ਲੈ ਧਾਰਾ ਮਾਰ ਕੇ ਦਿਖਾ ਦਿੰਦੇ ਆ ਤੁਹਾਨੂੰ।
ਦੋਸਤੋ ਦੇਖ ਸਕਦੇ ਹੋ, ਇਦਾਂ ਹੀ ਬਾਈ ਨੇ ਧਾਰਾਂ ਮਾਰਨ ਲੱਗ ਗਿਆ, ਕੋਈ ਚੱਕਰ ਨਹੀਂ ਹੈਗਾ ਇਹਨੂੰ।
ਹਾਂ, ਮਤਲਬ ਉਹਦੀ ਪਸਮ ਆਈ ਜੀ, ਹੁਣ ਇਹਨੇ ਪਸਮ ਆਉਣਾ ਜੀ ਇਹਨੇ।
ਠੀਕ ਆ, ਤੇ
ਬਾਕੀ ਚੋਈ ਨੂੰ ਹੁਣ ਟਾਈਮ ਤੁਹਾਨੂੰ ਪਤਾ ਹੀ ਹਲੇ ਜੀ ਕਿੰਨਾ ਕੁ ਟਾਈਮ ਹੋਇਆ ਜੀ।
ਆਉਂ ਤਾਂ ਚੋਈ ਵੀ ਆ ਨਾ, ਊਂ ਤਾਂ ਦੋਸਤੋ ਤਕਰੀਬਨ ਚੋਈ ਵੀ ਆ, ਸਾਢੇ ਕੁ ਗਿਆਰਾਂ ਪੌਣੇ ਬਾਰਾਂ ਦਾ ਟਾਈਮ ਹੈਗਾ ਉਦੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ।
ਹਾਂਜੀ ਹਾਂਜੀ, ਚੋਈ ਵੀ ਹਾਂਜੀ। ਹਾਂਜੀ,
ਬਾਕੀ ਥਣਾ ਥੁਣਾ ਦੀ ਕਿਵੇਂ ਆ?
ਥਣਾ ਥੁਣਾ ਦੀ ਪੂਰੀ ਸਾਫ ਆ ਬਾਈ, ਕੋਈ ਨੁਕਸ ਨਹੀਂਗਾ ਥਣਾ ਥੁਣਾ ਦਾ।
ਸਾਰੇ ਪੱਖਾਂ ਤੋਂ ਤਸੱਲੀ ਆ।
ਹਾਂਜੀ, ਪੂਰਾ ਜੀ ਫਿਟਨੈਸ ਵਾਲਾ ਆਰਡਰ ਆ ਜੀ।
ਠੀਕ ਆ, ਵੀ ਜਿਹਨੇ ਲਿਆਣੀ ਆ ਦੀ ਤਸੱਲੀ ਕਰਕੇ ਲੈ ਜੇ ਹਨਾ। ਤੇ ਖੋਲ ਲੈ ਇਹਦਾ ਗੇੜਾ ਕਢਾ ਦੇ।
ਥੱਲੇ ਕਰਕੇ ਲਿਆ।
ਦੋਸਤੋ ਡਿਟੇਲ ਤੁਹਾਨੂੰ ਆਪਾਂ ਲੈਤੀ ਹੈਗੀ, ਪੰਜਾਹ ਹਜ਼ਾਰ ਮੁੱਲ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਥਣ ਲੇਵੇ ਦੀ ਸਾਫ਼ ਆ ਗਈ ਤੇ ਕੱਦ ਕਾਠ ਵੀ ਚੰਗਾ ਹੈਗਾ। ਬਾਕੀ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਤੁਸੀਂ ਦੇਖ ਸਕਦੇ ਹੋ, ਸੰਭੀ ਵੀ ਚੰਗੀ ਆ, ਕਿਸੇ ਪਾਸੇ ਕੋਈ ਲੱਸੀ ਨਹੀਂ ਦਿਸਦੀ। ਬਾਕੀ ਥਣ ਥੁਣ ਵੀ ਬਹੁਤ ਵਧੀਆ ਹੈਗੇ, ਵੇਲ ਵੀ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਤੇ ਬੈਕ ਸਾਈਡ ਤੋਂ ਅਡਰ ਦੇਖ ਸਕਦੇ ਹੋ, ਚਵਾਈ ਇਹਦੀ ਹੋਈ ਵੀ ਹੈਗੀ, ਟਾਈਮ ਤੁਹਾਨੂੰ ਆਪਾਂ ਦੱਸ ਹੀ ਦਿੱਤਾ। ਥਣ ਥੁਣ ਬਹੁਤ ਵਧੀਆ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਆ, ਨਾ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਹੈਗੇ, ਦੇਖ ਸਕਦੇ ਹੋ ਤੁਸੀਂ। ਮੋੜ ਲਾ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ। ਥੋੜ੍ਹਾ ਜਿਹਾ ਦੋਸਤੋ ਡਰਦੀਆਂ, ਇਸ ਲਈ ਮੈਂ ਪਾਸੇ ਹੋ ਗਿਆ ਥੋੜ੍ਹਾ ਜਿਹਾ, ਕਿਤੇ ਇੱਕ ਤਾਂ ਇਹ ਬਾਹਰ ਨਹੀਂ ਕੱਢੀਆਂ ਗਈਆਂ ਕਿ ਥੋੜ੍ਹਾ ਜਿਹਾ ਉੱਪਰੇ ਬੰਦੇ ਦਾ ਹੋ ਜਾਂਦਾ। ਤੇ ਸੋਹਣੀ ਹੈਗੀ, ਚੰਗੀ ਸੰਭੀ ਬਲੀ ਆ, ਥਣ ਲੇਵੇ ਦੀ ਸਾਫ਼ ਆ ਗਈ, ਨਾੜਾਂ ਨੂੜਾਂ ਚੰਗੀਆਂ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਨਜ਼ਰ ਆਉਂਦੀ। ਤੇ ਬਾਕੀ ਤਸੱਲੀ ਤੁਸੀਂ ਕਰਨੀ, ਆਪਾਂ ਸਾਰੀ ਇਹਦੀ ਡਿਟੇਲ ਲੈ ਕੇ ਦੇਤੀ ਹੈਗੀ। ਤੇ ਜਿਹਨੂੰ ਪਸੰਦ ਆਉਂਦੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਇੱਕ ਗਾਂ ਇੱਧਰ ਆ ਗਈ, ਇਹਦੀ ਵੀ ਆਪਾਂ ਡਿਟੇਲ ਲੈਂਦੇ ਹਾਂ। ਇਹ ਤਾਜੀ ਸੂਣ ਵਾਲੀ ਆ ਤੇ ਚੰਗੇ ਦੁੱਧ ਵਾਲੀ ਹੈਗੀ, ਤੇ ਡਿਟੇਲ ਆਪਾਂ ਇਹਦੀ ਵੀ ਲੈਂਦੇ ਹਾਂ, ਇਹਦੀ ਕੀ ਡਿਟੇਲ ਹੈਗੀ। ਤੇ ਦੂਜੇ ਨੰਬਰ ਤੇ ਇਹ ਆ ਬਾਈ,
ਹਾਂਜੀ ਬਈ, ਦੂਜੇ ਨੰਬਰ ਤੇ ਜੀ।
ਇਹਦੀ ਕੀ ਡਿਟੇਲ ਆ, ਕਿਹੜੇ ਸੂਏ ਸੂਣਾ ਨੇ?
ਇਹ ਬਈ ਕਹਿਣ ਨੂੰ ਤਾਂ ਭਾਵੇਂ ਤੀਜੇ ਕਹੀ ਆ ਬੰਦਾ, ਪਰ ਦੂਜੇ ਸੂਏ ਸੂਣ ਵਾਲੀ ਅਗਲਾ ਭਾਵੇਂ ਤੀਜੇ ਮੰਨ ਲਏ ਹਨਾ।
ਅੱਛਾ ਵੀ ਰੀਨਲ ਦਾ ਮਤਲਬ ਕਿ ਦੂਜੇ ਸੂਏ ਸੂਣਾ ਇਹਨੇ।
ਹਾਂਜੀ ਹਾਂਜੀ, ਪਹਿਲੇ ਸੂਏ ਹਾਂਜੀ ਆਪਣੇ ਕੋਲ ਸੀਗੇ।
ਠੀਕ ਆ, ਤੇ ਪਹਿਲੇ ਸੂਏ ਆਪਣੇ ਕੋਲ ਹੀ ਸੀ? ਕਿੰਨਾ ਕੁ ਦੁੱਧ ਪਾਇਆ ਇਹਨੇ?
ਇਹਨੇ ਤੀਹ ਬੱਤੀ ਕਿਲੋ ਦੁੱਧ ਦਿੱਤਾ ਸੀਗਾ ਜੀ।
ਤੀਹ ਤੋਂ ਬੱਤੀ ਲੀਟਰ ਇਹਨੇ ਪਹਿਲੇ ਸੂਏ ਦੁੱਧ ਪਾਇਆ।
ਹਾਂਜੀ ਹਾਂਜੀ,
ਠੀਕ ਆ, ਤੇ ਇਸ ਵਾਰ ਕੀ ਉਮੀਦ ਹੈਗੀ?
ਐਤਕੀ ਪੈਂਤੀ ਤੋਂ ਪਲੱਸ ਚੱਲੂਗੀ ਜੀ।
ਠੀਕ ਆ, ਵੀ ਫਿਰ ਤਾਂ ਇੰਨੀ ਕੁ ਤਾਂ ਚੱਲਣੀ ਚਾਹੀਦੀ ਹੈ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਫੀਡ ਬਣਵਾ ਕੇ ਪਾਈ ਵੀ ਹੈ ਜੀ ਆਪਣੀ ਘਰ ਦੀ ਜੀ ਇਹਨੇ।
ਠੀਕ ਆ, ਤੇ ਇਹਦੇ ਹੁਣ ਕਿੰਨੇ ਕੁ ਦਿਨ ਰਹਿੰਦੇ ਸੂਣ ਦੇ?
ਹਾਂਜੀ, ਇਹਦੇ ਜੀ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਅਠਾਰਾਂ ਨੂੰ ਐਸ ਨੂੰ, ਤੇ ਆਪਾਂ ਹੁਣ ਗਿਆਰਾਂ ਨੂੰ ਵੀਡੀਓ ਬਣਾ ਰਹੇ ਹਾਂ, ਮਤਲਬ ਕਿ ਹਫ਼ਤਾ ਕੁ ਰਹਿੰਦਾ ਹਨਾ।
ਹਾਂਜੀ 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 ਹਾਂਜੀ।
ਤੇ ਇਹਦੇ ਸੀਮਨ ਦਾ ਪਤਾ ਕੁਛ ਕਿਹੜਾ ਲੱਗਿਆ ਵਾ?
ਸੀਮਨ ਤਾਂ ਇਹਦੇ ਲੱਗਿਆ ਵਾ ਜੀ ਆਪਣਾ ਏ ਬੀ ਐਸ ਦਾ ਹੈਮਰ ਲੱਗਿਆ ਵਾ ਜੀ।
ਅੱਛਾ, ਏ ਬੀ ਐਸ ਦਾ ਹੈਮਰ ਇਹਦੇ ਲੱਗਿਆ ਵਾ।
ਹੈਮਰ ਲੱਗਿਆ, ਹਾਂਜੀ ਹਾਂਜੀ, ਪੂਰਾ ਵਧੀਆ ਟੌਪ ਆ ਜੀ।
ਠੀਕ ਆ, ਉਹ ਵੀ ਪੂਰਾ ਟੌਪ ਦਾ ਬੱਲਾ ਹਨਾ।
ਹਾਂਜੀ,
ਤੇ ਦੋਸਤੋ ਦੋਵਾਂ ਵਹਿੜਾਂ ਦੀ ਚੰਗੇ ਸੀਮਨ ਲੱਗੇ ਵੇ ਹੈਗੇ, ਤੇ ਬਾਕੀ ਚੰਗਾ ਦੁੱਧ ਰਿਕਾਰਡ ਹੈ ਇਹਦਾ। ਤੇ ਕੱਦ ਕਾਠ ਦੇ ਵਿੱਚ ਇਹ ਵੀ ਚੰਗੀ ਹੈਗੀ, ਫੇਸ ਕੁਆਲਿਟੀ ਵੀ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ, ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ। ਤੇ ਇਹਦਾ ਮੁੱਲ ਕਿੰਨਾ ਕਰਿਆ ਆਪਾਂ?
ਇਹਦਾ ਬਾਈ ਇੱਕ ਚਾਲੀ ਜੀ।
ਇਹਦਾ ਇੱਕ ਚਾਲੀ ਆ।
ਹਾਂਜੀ ਹਾਂਜੀ,
ਠੀਕ ਆ, ਤੇ ਇਹਦਾ ਵੀ ਮੌਕੇ ਤੇ ਹੋ ਜੂ ਬਾਕੀ ਹੈ ਨਾ।
ਬਾਕੀ ਹੋ ਜਾਊਗਾ ਮਾਨ ਤਾਨ। ਹਾਂਜੀ,
ਠੀਕ ਆ, ਮੌਕੇ ਦੋਸਤੋ ਇਹਦਾ ਵੀ ਹੋ ਜੂਗਾ। ਤੇ ਇਹਦਾ ਗੇੜਾ ਕਢਾ ਦੇ।
ਆ ਲੈ ਪੁੱਤ।
ਡਿਟੇਲ ਦੋਸਤੋ ਆਪਾਂ ਇਹਦੀ ਵੀ ਤਕਰੀਬਨ ਲੈਤੀ ਹੈਗੀ ਤੇ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਬਹੁਤ ਚੰਗੀ ਹੈ ਵੀ ਤੇ ਪੂਰੀ ਯਾਨੀ ਕਿ ਭਾਰੀ ਵਹਿੜ ਹੈਗੀ। ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਵੀ ਬਹੁਤ ਚੌੜੀ ਹੈਗੀ ਤੇ ਅਡਰ ਦੇਖ ਸਕਦੇ ਹੋ, ਅਡਰ ਬਹੁਤ ਚੰਗਾ ਇਹਨੇ ਤਿਆਰ ਕਰਿਆ, ਤੁਸੀਂ ਦੇਖ ਸਕਦੇ ਹੋ। ਬਾਕੀ ਹਜੇ ਹਫਤਾ ਪਿਆ ਹੈਗਾ। ਗਾਵਾਂ ਤਾਂ ਨਿੱਤ ਨੂੰ ਮਤਲਬ ਕਿ ਅਡਰ ਤਿਆਰ ਕਰ ਦਿੰਦੀਆਂ ਗੀਆਂ ਘੰਟਿਆਂ ਦੇ ਹਿਸਾਬ ਨਾਲ। ਤੇ ਥਣ ਦਾ ਸਾਈਜ਼ ਆ ਉਹ ਬਹੁਤ ਸੋਹਣਾ ਹੈਗਾ, ਮੁੱਢ ਮੋਟਾ ਹੈਗਾ ਤੇ ਥੱਲੇ ਨੂੰ ਪਤਲਾ ਹੁੰਦਾ ਜਾਂਦਾ। ਬਾਕੀ ਮੁੱਠੀ ਦੀ ਚਵਾਈ ਵਾਲੇ ਥਣ ਹੈਗੇ, ਇਹਦੇ ਵੀ ਥਣ ਬਹੁਤ ਚੰਗੇ ਆ, ਕੋਈ ਲੰਮੇ ਨਹੀਂ ਤੇ ਕੋਈ ਜ਼ਿਆਦਾ ਛੋਟੇ ਨਹੀਂ ਹੈਗੇ ਗੇ। ਤੇ ਬਾਕੀ ਸੰਭੀ ਪਲੀ ਇਹ ਵੀ ਬਹੁਤ ਚੰਗੀ ਹੈਗੀ ਤੇ ਅਡਰ ਤੁਸੀਂ ਦੇਖ ਹੀ ਸਕਦੇ ਹੋ, ਨਾੜਾਂ ਨੂੜਾਂ ਬਹੁਤ ਹੈਗੀਆਂ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ ਤੇ ਸੀਮਨ ਦੋਵਾਂ ਦੀ ਚੰਗਾ ਲੱਗਿਆ ਵਾ। ਤੇ ਥਣਾਂ 'ਚ ਸਪੇਸ ਵੀ ਬਹੁਤ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਅਗਾੜੀ ਵੀ ਚੰਗੀ ਹੈਗੀ ਤੇ ਬਾਕੀ ਲੇਵਾ ਇਹਨੇ ਹਜੇ ਭਰਨਾ ਹੈਗਾ। ਤਿਆਰੀ ਤੇ ਤਾਂ ਬਹੁਤ ਲੇਵਾ ਬਣਾਉਂਦੀ ਹੋਊ ਨਾ।
ਬਾਈ ਬਹੁਤ ਲਾਜਵਾਬ ਹੀ ਦਿਖਾਊ ਬਾਈ ਲੇਵਾ ਤਾਂ ਯਾਰ,
ਠੀਕ ਆ, ਤਿਆਰੀ ਤਾਂ ਹੁਣ ਇਹਦੀ ਹੁਣ ਵੀ ਬਹੁਤ ਹੈਗੀ ਤੇ ਜਿਵੇਂ ਹਜੇ ਹਫਤਾ ਪਿਆ ਗਾ, ਉਦੋਂ ਤਾਂ ਬਹੁਤ ਲੇਵਾ ਬਣਾਊਗੀ ਇਹ।
ਬਹੁਤ ਜ਼ਿਆਦਾ ਹੈ ਜੀ, ਬਹੁਤ। ਹਾਂਜੀ ਹਾਂਜੀ।
ਤੋਰ ਲਾ।
ਆ ਲੈ ਪੁੱਤ,
ਤੇ ਦੁਬਾਰੇ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ, ਪਿਓਰ ਐਚ ਐਫ ਦੇ ਵਿੱਚ ਹੈਗੀ। ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ, ਇਧਰੋਂ ਪਿੱਛੋਂ ਵੀ ਦੇਖ ਸਕਦੇ ਹੋ ਤੁਸੀਂ ਤੇ ਪਿੱਠ ਪੁੜਾ ਦੇਖ ਸਕਦੇ ਹੋ। ਤੇ ਬਾਕੀ ਚੰਗੇ ਦੁੱਧ ਵਾਲੀ ਹੈਗੀ, ਡਿਟੇਲ ਆਪਾਂ ਤੁਹਾਨੂੰ ਇਹਦੀ ਵੀ ਲੈਤੀ ਆ ਤੇ ਇਹਦੀ ਵੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਕੰਟੈਕਟ ਕਰਕੇ ਬਾਈ ਦੇ ਨਾਲ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਫੇਰ ਤੁਸੀਂ ਇਸ ਵਹਿੜ ਨੂੰ ਖਰੀਦ ਸਕਦੇ ਹੋ। ਤੇ ਨਗ ਦੋਵੇਂ ਹੀ ਚੰਗੇ ਆ, ਸਾਫ ਸੁਥਰੇ ਹੈਗੇ।
ਢਿੱਲਾ ਢੁੱਲਾ ਹਲੇ ਤਾਂ ਬਹੁਤ ਪਈਆਂ ਬਾਈ ਹੈ।
ਢਿੱਲ ਹਜੇ ਬਹੁਤ ਪਈ ਆ ਨਾ।
ਆਹ ਤਾਂ ਭਲ ਜੀ ਹੈ ਬਾਈ, ਇੱਕ ਪਾਸੇ ਬਹਿ ਹੋ ਜਾਂਦੀ ਹੈ, ਹੋਰ ਕੋਈ।
ਹੂੰ ਇਹ ਤਾਂ ਆਮ ਹੀ ਹੋ ਜਾਂਦੀ ਆ ਨਾ ਗਾਈਆਂ ਦੇ।
ਹਾਂਜੀ ਹਾਂਜੀ।
ਤੇ ਲੇਵਾ ਚੰਗਾ ਬਣਾਉਣਾ ਇਹਨੇ ਤੇ ਹੁਣੇ ਹੀ ਬਹੁਤ ਆ ਤੇ ਸਪੇਸ ਬਹੁਤ ਜ਼ਿਆਦਾ ਪਈ ਆ ਹਜੇ ਤੇ ਬੈਕ ਸਾਈਡ ਨੂੰ ਵੀ ਲੇਵਾ ਚੰਗਾ ਕੱਢਣਾ ਇਹਨੇ।
ਬਹੁਤ ਵਧੀਆ ਲੇਵਾ ਬਣਾਊ ਬਈ, ਵੇਖੋ ਲੈ। ਵਧੀਆ ਤੇ ਯਾਰ ਮੋਟਾ ਮੋਟਾ ਥਣ ਆ, ਕੋਈ ਐ ਨਹੀਂ ਕੋਈ ਗੱਲ ਬਾਈ ਹੈ।
ਤੇ ਬਾਕੀ ਥਣ ਥੁਣ ਬਹੁਤ ਵਧੀਆ ਹੈਗੇ।
ਵਧੀਆ ਮਸ਼ੀਨ ਲਾਉਣੀ ਮਸ਼ੀਨ ਲਾ ਲੇ ਬੰਦਾ ਹੱਥੀ ਚਵਾਈ।
ਠੀਕ ਹੈ,
ਬਾਕੀ ਫਿਰ ਇੰਨੇ ਜ਼ਿਆਦਾ ਦੁੱਧ ਵਾਲੀਆਂ ਬਾਈ ਹੱਥੀ ਚਵਾਈ ਨੂੰ ਤਾਂ ਕਿਤੇ ਮਸ਼ੀਨ ਤੇ ਕਿਤੇ ਨਹੀਂ ਲੱਗਣਾ।
ਸਹੀ ਗੱਲ ਆ। ਊਂ ਆਪਾਂ ਮਸ਼ੀਨ ਤੇ ਚੋਂਦੇ ਆ
ਹਾਂ, ਆਪਾਂ ਮਸ਼ੀਨ ਲੱਗੀ ਬਈ ਆਪਣੇ ਸਾਰਿਆਂ ਦੀ ਮਸ਼ੀਨ ਆ।
ਸਾਰਿਆਂ ਦੀ, ਊਂ ਹੱਥੀ ਵੀ ਚੋ ਸਕਦੇ ਆ ਨਾ।
ਹੱਥੀ ਵੀ, ਹੱਥੀ ਨੂੰ ਵੀ ਥਣ ਚੰਗਾ ਜੀ ਇਹਦਾ ਜੀ। ਹਾਂਜੀ।
ਹੱਥੀ ਚਵਾਈ ਨੂੰ ਵੀ ਦੋਸਤੋ ਥਣ ਬਹੁਤ ਵਧੀਆ ਦੋਵਾਂ ਦੇ ਤੇ ਤੁਸੀਂ ਮਸ਼ੀਨੀ ਚਵਾਈ ਵੀ ਕਰ ਸਕਦੇ ਹੋ, ਬਾਈਆਂ ਕੋਲੇ ਮਸ਼ੀਨ ਹੈਗੀ ਹੈ, ਤੁਸੀਂ ਦੇਖ ਸਕਦੇ ਹੋ।
ਹੂੰ।
ਤੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਤੁਸੀਂ ਬਾਈਆਂ ਨਾਲ ਕੰਟੈਕਟ ਕਰਕੇ ਇੱਥੇ ਆ ਕੇ ਆਪਦੀ ਤਸੱਲੀ ਕਰਨੀ ਹੈ ਤੁਸੀਂ, ਪੂਰੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਵਹਿੜਾਂ ਨੂੰ ਖਰੀਦ ਸਕਦੇ ਹੋ। ਤੇ ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।